ਸੂਦਾ ਚੌਂਕ ਜਿਹੜੀ ਛੱਤੀ ਗਲੀ ਦੇ ਵਿੱਚ ਜਿਹੜੀ ਦੇਖ ਸਕਦੇ ਹੋ ਜਿਹੜਾ ਬਹੁਤ ਹੀ ਜਿਹੜੀ ਭਿਆਨਕ ਅੱਗ ਲੱਗੀ ਹੈ।
ਪਟਾਕਿਆਂ ਦੇ ਨਾਲ ਅੱਗ ਲੱਗਣਾ ਸ਼ੁਰੂ ਹੋ ਚੁੱਕੀ ਹੈ। ਤੇ ਮੁਕਤੂਦਾ ਸੂਦਾ ਚੌਂਕ ਸੂਦਾ ਚੌਂਕ ਛੱਤੀ ਗਲੀ ਦੇ ਵਿੱਚ ਖਾਲੀ ਪਿਆ ਪਲਾਟ ਬਣਿਆ, ਉਹਦੇ ਵਿੱਚ ਖਾਲੀ ਜਾਣਨ ਦੀ ਕੋਸ਼ਿਸ਼ ਕਰਾਂਗੇ।
ਉਹ ਬਿਲਕੁਲ ਦੇਖ ਸਕਦੇ ਹੋ, ਅੱਗ ਦੇ ਲਟ- ਲਪਟੇ ਦੇਖ ਸਕਦੇ ਹੋ ਦੂਰ ਤੱਕ, ਜਿਹੜੇ ਉੱਪਰ ਤੱਕ ਜਿਹੜੀ ਅੱਗ ਹੀ ਅੱਗ ਜਿਹੜੀ ਲੱਗੀ ਹੋਈ ਹੈ। ਇਹ ਛੱਤੀ ਗਲੀ ਦੀਆਂ ਤਸਵੀਰਾਂ ਸੂਦਾ ਚੌਂਕ ਦੀਆਂ ਦਿਖਾ ਰਹੇ ਹਾਂ।
ਇੱਥੇ ਅੱਗ ਜਿਹੜੀ ਲੱਗਣੀ ਸ਼ੁਰੂ ਹੋ ਚੁੱਕੀ ਹੈ ਕਿਉਂਕਿ ਫਾਇਰ ਬ੍ਰਿਗੇਡ ਮੌਕੇ
ਜਿਹੜਾ ਮੌਕੇ ਤੇ ਦੇਖ ਸਕਦੇ ਹੋ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਟੀਮਾਂ ਦੇਖ ਸਕਦੇ ਹੋ, ਜਿਹੜੀਆਂ ਬਾਲਟੀਆਂ ਭਰ ਭਰ ਕੇ ਜਿਹੜਾ ਪਾਣੀ ਦੇ ਨਾਲ ਅੱਗ ਜੇ ਕਾਬੂ ਪਾ ਰਹੀਆਂ। ਅ ਬਿਲਕੁਲ ਦੇਖ ਸਕਦੇ ਹੋ ਹੱਥ ਦੇ ਵਿੱਚ ਫਾਇਰ ਬ੍ਰਿਗੇਡ ਦੇ ਜਿਹੜੇ ਬੰਦੇ ਆ, ਕਾਫੀ ਜਿਹੜੇ ਮਿਹਨਤ ਦੇ ਨਾਲ ਜਿਹੜਾ ਦੇਖ ਸਕਦੇ ਹੋ ਅੱਗ ਨੂੰ ਜਿਹੜਾ ਕਾਬੂ ਪਾ ਰਹੇ ਆ। ਔਰ ਗੱਲਬਾਤ ਜ਼ਰੂਰ ਕਰਾਂਗੇ ਇੱਥੇ ਦੇ ਮਹੱਲਾ ਨਿਵਾਸੀਆਂ ਨਾਲ।
ਬਾਜੀ, ਕੀ ਨਾਮ ਆਪਣਾ?
ਭਾਈ, ਕੀ ਨਾਮ ਹੈ ਜੀ ਆਪਣਾ?
ਮੇਰਾ ਚੰਦਰਪਾਲ।
ਇੱਥੇ ਰਹਿੰਦੇ ਹੋ ਤੁਸੀਂ?
ਹਾਂਜੀ ਹਾਂਜੀ, ਮੇਰੀ ਦੁਕਾਨ ਸ਼ੋਪ ਹੈਗੀ ਹੈ।
ਕਿਹਦਾ ਪਤਾ ਕਿੱਦਾਂ ਲੱਗਾ ਅੱਗ ਦਾ?
ਤੇ ਮੈਨੂੰ ਘਰੋਂ ਮੇਰੇ ਭਤੀਜੇ ਨੇ ਬੁਲਾਇਆ ਤੇ ਉਹ ਕਹਿੰਦਾ ਬਾਜ਼ਾਰ 'ਚ ਅੱਗ ਲੱਗੀ ਆ।
ਥੋੜੇ ਇੱਧਰ ਕਰ ਯਾਰ।
ਮੈਂ ਸੁੱਤਾ ਪਿਆ ਸੀ, ਉੱਠ ਕੇ ਬਾਹਰ ਆਇਆ।
ਹੂੰ ਹੂੰ
ਇਹ ਕਿੰਨੇ ਕੁ ਵਜੇ ਲੱਗੀ ਅੰਕਲ ਅੱਗ?
ਸਾਕੀ ਇਹ ਅੱਧੇ ਘੰਟਾ ਹੋ ਗਿਆ।
ਅੱਧਾ ਘੰਟਾ ਹੋ ਗਿਆ।
ਬਾਜੀ ਕਿਹਦਾ
ਤੇ ਦਸ ਵਜੇ ਮੈਂ ਆਪਣੀ ਦੁਕਾਨ ਬੰਦ ਕਰਕੇ ਗਿਆ ਸੀ।
ਇਹ ਕਿਹਦਾ ਵਾ? ਇਹ ਕਿਹਦਾ ਵਾ ਬਾਈ ਜਗ੍ਹਾ?
ਇਹ ਵੀ ਅੰਦਰ ਕੋਈ ਹੈ ਨਹੀਂ,
ਅ, ਬਿਲਕੁਲ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੱਚੀ ਸਾਲ ਹੋ ਗਏ ਹੈ, ਦੱਸਿਆ ਜਾ ਰਿਹਾ ਕਿ ਇਹ ਇਦਾਂ ਹੀ ਜਿਹੜਾ ਕਿ ਬੰਦ ਹੈ। ਇਹ ਦੇਖ ਸਕਦੇ ਹੋ ਜਿਹੜਾ ਜਿਨ੍ਹਾਂ ਦਾ ਹੈਗਾ ਵਾ ਉਹਨਾਂ ਨੂੰ ਜਿਹੜਾ ਫੋਨ ਤੇ ਕਰ ਦਿੱਤਾ, ਪਰ ਉਹ ਦੇਖੋ ਜੀ ਅੱਗ ਦੀਆਂ ਲਪਟਾਂ ਜਿਹੜੀਆਂ ਉੱਪਰ ਹੈ। ਕਾਫੀ ਮਿਹਨਤ ਦੇ ਨਾਲ ਤੁਸੀਂ ਦੇਖ ਸਕਦੇ ਹੋ ਜਿਹੜਾ ਅੱਗ ਨੂੰ ਜਿਹੜਾ ਕਾਬੂ ਕਰ ਰਹੇ ਹੈ। ਔਰ ਹੱਥ ਦੇ ਵਿੱਚੋਂ ਦੇਖੋ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੇ ਬਾਲਟੀਆਂ ਫੜੀਆਂ ਹੋਈਆਂ, ਕਿਉਂਕਿ ਗੱਡੀ ਗਲੀ ਛੋਟੀ ਹੈ, ਇਸ ਕਰਕੇ ਗੱਡੀ ਅੰਦਰ ਨਹੀਂ ਆ ਸਕਦੀ। ਪਰ ਇਹ ਦੇਖੋ ਪਾਣੀ ਭਰ ਭਰ ਕੇ ਜਿਹੜਾ ਬਾਲਟੀਆਂ ਭਰ ਭਰ ਕੇ ਜਿਹੜਾ ਅੱਗ ਨੂੰ ਜਿਹੜਾ ਕਾਬੂ ਪਾਇਆ ਜਾ ਰਿਹਾ। ਅੰਕਲ ਜੀ, ਇਹ ਉੱਪਰ ਉੱਪਰ ਕੀ ਖੁੱਲੀ ਖਾਲੀ ਜਗ੍ਹਾ ਸਾਰੀ ਜਿਹੜੀ ਤੇ ਜਿੱਦਾਂ ਥੱਲੇ ਅੱਗ ਪਹੁੰਚੀ ਹੈ, ਇਹਦਾ ਮਤਲਬ ਕਿ ਉੱਪਰੋਂ ਖਾਲੀ ਹੋਣਾ ਵਾ ਸਾਰਾ।
ਖਾਲੀ ਹੈ ਜੀ। ਲ- ਹਾਂ, ਖਾਲੀ ਹੈ, ਘਾਹ ਉੱਗਿਆ ਹੋਇਆ ਸਾਰਾ।
ਹੂੰ
ਤੇ ਬਾਂਸਾਂ ਦੀ ਹੈਗੀ ਆ ਉਹ ਛੱਡ ਆ, ਬਾਂਸਾਂ ਦੀ ਆ।
ਅੱਛਾ, ਬਾਂਸਾ ਦੀ ਹੈ। ਹੂੰ
ਹਾਂ, ਫੱਟਿਆਂ ਵਾਲੀ ਹੈਗੀ ਆ।
ਹੂੰ ਤੇ ਫਾਇਰ ਬ੍ਰਿਗੇਡ ਮੌਕੇ ਤੇ ਉਸੇ ਵੇਲੇ ਆ ਗਈ ਸੀ
ਹਾਂ, ਉੱਥੇ
ਹਾਂਜੀ ਹਾਂਜੀ ਹਾਂਜੀ, ਉਸੇ ਵੇਲੇ
ਤੁਰੰਤ ਹੀ?
ਉਹ ਪਹੁੰਚ ਗਈ ਸੀ, ਪਰ ਰਸਤਾ ਹੈ ਨਹੀਂ ਸੀ ਅੰਦਰ
ਆ ਗਏ ਜੀ।
ਕਿਉਂਕਿ ਕਾਫੀ ਦਿੱਕਤ ਆਹੀ ਦੇਖ ਰਹੇ ਹਾਂ ਕਿ ਬਾਲਟੀਆਂ ਭਰ ਭਰ ਕੇ ਕ- ਕੰਮ ਕੰਮ ਕਰ ਰਹੇ ਆਪਣਾ।
ਪਹੁੰਚਣ। ਆ ਇਹ ਸਾਰੇ ਉਹ ਪਾਉਂਦੇ ਪਏ ਮੁਲਾਜ਼ਮ, ਆਪ ਪਾਉਂਦੇ ਪਏ ਬਾਲਟੀਆਂ ਭਰ ਕੇ।
ਨਹੀਂ ਨਹੀਂ, ਫਾਇਰ ਬ੍ਰਿਗੇਡ ਵਾ ਉਦੋਂ ਕਹਿੰਦੇ।
ਦੁਕਾਨਦਾਰ ਉਹਨਾਂ ਦਾ ਕਹਿਣਾ ਕਿ ਟਾਈਮ ਘੱਟ ਹੈ। ਆਹ ਦੇਖੋ ਜੀ ਤਸਵੀਰਾਂ। ਉਹਨਾਂ ਦਾ ਕਹਿਣਾ ਕਿ ਜਿਹੜਾ ਇੱਥੇ ਅੱਗ ਲੱਗੀ ਹੈ, ਅੱਗ ਲੱਗਣ ਦਾ ਕਾਰਨ ਤੇ ਕੋਈ ਹਲੇ ਪਤਾ ਨਹੀਂ ਕਿ ਬਿਜਲੀ ਜਿਹੜਾ diwali ਦੇ ਪਟਾਕੇ ਚੱਲ ਰਹੇ ਸ਼ਾਇਦ ਉਹਦੇ ਕਰਕੇ ਲੱਗੀ, ਪਰ ਉਹਨਾਂ ਦਾ ਕਹਿਣਾ ਇੱਥੇ ਲੋਕ ਲੰਘ ਰਹੇ ਸੀ। ਉਹਨਾਂ ਦਾ ਕਹਿਣਾ ਆ ਦੇਖੋ ਜੀ ਫਾਇਰ ਬ੍ਰਿਗੇਡ ਕਿਸ ਤਰੀਕੇ ਦੇ ਨਾਲ ਮਿਹਨਤ ਕਰ ਰਹੇ ਜੀ। ਆ ਦੇਖੋ ਜੀ, ਦੇਖੋ ਗ- ਗਲੀਆਂ ਛੋਟੀਆਂ ਆ ਬਿਲਕੁਲ। ਆ ਦੇਖੋ ਗਲੀਆਂ ਦੇ ਅੰਦਰ ਗੱਡੀਆਂ ਨਹੀਂ ਆ ਸਕਦੀਆਂ, ਪਾਈਪ ਜਗ੍ਹਾ ਲੰਬਾਈ ਕਾਫੀ ਦੂਰ ਹੈ ਕਿ ਪਾਈਪ ਨਹੀਂ ਉੱਥੇ ਤੱਕ ਜਾ ਸਕਦੀ। ਕਿ ਦੇਖੋ ਨਲਕਾ ਗੇੜ ਕੇ।